ਬੰਦੇ ਦੀ ਰਾਤ ਮੈਂ ਵੀਡੀਓ ਵੇਖੀ, ਬਹੁਤ ਰੋ ਰਿਹਾ ਸੀ, ਕੁਰਲਾ ਰਿਹਾ ਸੀ, ਉਹਨੇ ਬੜੀਆਂ ਦਹੱਥਰਾਂ ਮਾਰੀਆਂ। ਮੇਰੇ ਹਿਸਾਬ ਦੇ ਨਾਲ ਇੰਨੇ ਬੰਦੇ ਉਹ ਨਹੀਂ ਰੋਏ ਹੋਣੇ ਜਿਨ੍ਹਾਂ ਦੀਆਂ ਭੈਣਾਂ ਦੇ ਨਾਲ ਬਲਾਤਕਾਰ ਹੋਇਆ ਉਹ, ਕਿਉਂਕਿ ਬੇਗੈਰਤ ਹੋ ਚੁੱਕੇ ਲੋਕ ਆ। ਅੱਜ ਕੱਲ ਕੰਮ ਸਿਸਟਮ ਲੋਕਾਂ ਨੇ ਇਹ ਚਲਾ ਲਿਆ, ਪਹਿਲਾਂ ਰਿਸ਼ਤਾ ਬਣਾਓ, ਫਿਰ ਪੰਜ ਸੱਤ ਦਸ ਲੱਖ ਲੈ ਕੇ ਚੁੱਪ ਕਰਕੇ ਬਹਿ ਜਾਓ। ਇਹ ਲੋਕਾਂ ਦਾ ਇੱਕ ਧੰਦਾ। ਉਹ ਧੰਦੇ ਵਾਲੇ ਲੋਕ ਜਿਹੜੇ ਆ, ਉਹ ਚੁੱਪ ਕਰਕੇ ਬਹਿ ਜਾਂਦੇ ਆ, ਬਹਾਦਰ ਲੋਕ ਮਰਨ ਦੀ ਧਾਰਕ ਤੁਰ ਪੈਂਦੇ ਆ। ਅੰਮ੍ਰਿਤਪਾਲ ਮਹਿਰੋਂ ਦੇ ਕੋਲ ਉਹ ਬੀਬੀ ਗਈ, ਉਹਨਾਂ ਜਾਣਿਆ ਕਿ ਆਪਣੀ ਗੱਲਬਾਤ ਦੱਸੀ, ਹੋਰ ਵੀ ਬੀਬੀਆਂ ਨਿਕਲ ਆਈਆਂ, ਉਹਨਾਂ ਚੋਂ ਕਈ ਮੁੱਕਰਨਾ ਵੀ ਸ਼ੁਰੂ ਹੋ ਗਿਆ, ਯਾਨੀ ਕਿ ਸਾਰੇ ਦਾ ਸਾਰਾ ਨਿਸ਼ਾਨਾ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਹੋ ਗਿਆ। ਸੋ ਵੀਰ ਅੰਮ੍ਰਿਤਪਾਲ ਸਿੰਘ ਮਹਿਰੇ ਨੂੰ ਮਹਿਰੋਂ ਨੂੰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਵੇਖ ਤੂੰ ਸਾਡਾ ਛੋਟਾ ਭਰਾ, ਤੇਰੇ ਨਾਲ ਹਿੱਕ ਠੋਕ ਕੇ ਖੜੇ ਆ। ਤੈਨੂੰ ਅੱਗੇ ਵੀ ਦੱਸਿਆ ਤੇ ਹੁਣ ਵੀ ਇਹ ਕਹਿੰਦਾ, ਮੈਂ ਰਾਤ ਜਦੋਂ ਵੀਡੀਓ ਵੇਖੀ ਕਾਫੀ ਟਾਈਮ ਹੋ ਚੁੱਕਾ ਸੀ ਤੇ ਤੇਰਾ ਨੰਬਰ ਮੇਰੇ ਕੋਲ ਕੋਈ ਨਹੀਂ, ਨਹੀਂ ਤੇ ਮੈਂ ਤੈਨੂੰ ਸਿੱਧਾ ਫੋਨ ਹੀ ਲਾਉਣਾ ਸੀ, ਮੈਂ ਵੀਡੀਓ ਬਣਾਉਣੀ ਨਹੀਂ, ਕਿਉਂਕਿ ਵੀਡੀਓ ਪਾ ਕੇ ਮੈਂ ਕੋਈ ਫੇਮ ਨਹੀਂ ਭਾਲਣਾ ਚਾਹੁੰਦਾ। ਮੈਂ ਗੁਪਤ ਪਹਿਰੇ 'ਚ ਤੇਰੇ ਨਾਲ ਬਚਨ ਕਰਨਾ ਚਾਹੁੰਦਾ।